ਜਿਹੜੇ ਬੰਦੇ ਇਹ ਗੱਲਾਂ ਕਰਦੇ ਸੀ ਵੀ ਭਾਈ ਸਾਹਿਬ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਬੀਜੇਪੀ ਦਾ ਬੰਦਾ, ਇਹ ਆਰਐਸਐਸ ਦਾ ਬੰਦਾ, ਵੀ ਇਹਨੂੰ ਬੀਜੇਪੀ ਨੇ ਜਿਹੜਾ ਮਤਲਬ ਕਿ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ, ਚਲੋ ਉਹ ਜਿੱਤ ਗਏ, ਐਮਪੀ ਬਣ ਗਏ। ਪਰ ਜੇ ਉਹ ਬੰਦਾ ਆਰਐਸਐਸ ਤੇ ਬੀਜੇਪੀ ਦਾ ਸੀ ਤੇ ਐਨਐਸਏ 1 ਸਾਲ ਲਈ ਕਿਉਂ ਵਧਾ ਦਿੱਤੀ ਗਈ ਆ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਤੱਕ ਤਗੇਲ ਸਿੰਘ ਖਾਲਸਾ। ਸੋ ਵੀਰੋ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਆ ਵੀ ਜਿਹੜੇ ਬੰਦੇ ਇਹ ਗੱਲਾਂ ਕਰਦੇ ਸੀ ਵੀ ਭਾਈ ਸਾਹਿਬ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਬੀਜੇਪੀ ਦਾ ਬੰਦਾ, ਇਹ ਆਰਐਸਐਸ ਦਾ ਬੰਦਾ, ਵੀ ਇਹਨੂੰ ਬੀਜੇਪੀ ਨੇ ਜਿਹੜਾ ਮਤਲਬ ਕਿ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ, ਚਲੋ ਉਹ ਜਿੱਤ ਗਏ, ਐਮਪੀ ਬਣ ਗਏ। ਪਰ ਜੇ ਉਹ ਬੰਦਾ ਆਰਐਸਐਸ ਤੇ ਬੀਜੇਪੀ ਦਾ ਸੀ ਤੇ ਐਨਐਸਏ 1 ਸਾਲ ਲਈ ਕਿਉਂ ਵਧਾ ਦਿੱਤੀ ਗਈ ਆ? ਹੈ ਜਵਾਬ ਉਹਨਾਂ ਬੰਦਿਆਂ ਕੋਲੇ ਜਿਹੜੇ ਬੰਦੇ ਇਹ ਗੱਲਾਂ ਕਰਦੇ ਸੀ ਉਦੋਂ? ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਜਿਹੜੇ ਨਾਲ ਦੇ 9 ਸਾਥੀ ਆ, ਉਹਨਾਂ ਉੱਤੇ 1 ਸਾਲ ਲਈ ਐਨਐਸਏ ਦਾ ਵਾਧਾ ਕਰ ਦਿੱਤਾ ਗਿਆ। ਹੁਣ ਤੁਸੀਂ ਖੁਸ਼ੀਆਂ ਮਨਾ ਲਓ। ਉਹ ਬੰਦੇ ਵਿਰੋਧੀ ਜਿਹੜੇ ਇਹ ਗੱਲਾਂ ਕਰਦੇ ਸੀ ਵੀ ਇਹ ਤਾਂ ਆਰਐਸਐਸ ਦਾ ਬੰਦਾ, ਇਹ ਤਾਂ ਬੀਜੇਪੀ ਦਾ ਬੰਦਾ, ਤਾਂ ਇਹਨਾਂ ਨੇ ਖਿਲਾਰਿਆ, ਮਨਾ ਲਓ ਖੁਸ਼ੀਆਂ ਤੁਸੀਂ। ਅਗਲਿਆਂ ਨੇ ਜਿਹੜਾ ਕੰਮ ਕਰਨਾ ਸੀ ਕਰਤਾ, ਐਨਐਸਏ 'ਚ ਵਾਧਾ ਕਰਤਾ, 1 ਸਾਲ ਲਈ ਪੂਰੇ ਵਧਾਤੀ। ਸੋਚੋ ਹੁਣ, ਇੰਨਾ ਧੱਕਾ ਯਾਰ ਸਿੱਖ ਕੌਮ ਨਾਲ, ਇੰਨਾ ਧੱਕਾ। ਇੱਕ ਚੁਣਿਆ ਹੋਇਆ ਨੁਮਾਇੰਦਾ ਯਾਰ, ਇੱਕ ਐਮਪੀ, 9 ਐਮਐਲਏ ਇੱਕ ਐਮਪੀ ਥੱਲੇ ਆਉਂਦੇ ਆ। 9 ਐਮਐਲਏ ਜਿੰਨੀ ਤਾਕਤ ਹੁੰਦੀ ਇੱਕ ਐਮਪੀ ਕੋਲੇ, ਤੇ ਉਹ ਵੀ ਲੋਕਾਂ ਦੁਆਰਾ ਚੁਣਿਆ ਹੋਇਆ ਨੁਮਾਇੰਦਾ। ਪਰ ਫਿਰ ਵੀ ਜਿਹੜਾ ਸਰਕਾਰ ਵੱਲੋਂ ਧੱਕਾ ਕੀਤਾ ਗਿਆ ਆ। ਮਾਨ ਸਰਕਾਰ ਆ, ਜੋ ਭਗਵੰਤ ਮਾਨ ਸਰਕਾਰ ਆ, ਇਹਨਾਂ ਵੱਲੋਂ ਚਿੱਠੀ ਪਾਈ ਗਈ ਸੀ ਡਿਬਰੂਗੜ੍ਹ, ਉਹਦੇ ਤਹਿਤ ਵੀ ਇਹਨਾਂ ਤੇ ਜਿਹੜਾ ਐਨਐਸਏ ਦਾ ਵਾਧਾ ਕੀਤਾ ਗਿਆ। ਹੁਣ ਤੁਸੀਂ ਆਪ ਹੀ ਸੋਚ ਲਓ, ਆਪ ਹੀ ਸਮਝ ਲਓ ਵੀਰੋ, ਵੀ ਜੇ ਬੀਜੇਪੀ ਦੇ ਬੰਦੇ ਹੁੰਦੇ, ਜੇ ਆਰਐਸਐਸ ਦੇ ਬੰਦੇ ਹੁੰਦੇ, ਠੀਕ ਹੈ, ਅੱਜ ਨੂੰ ਬਾਹਰ ਹੁੰਦੇ, ਫਿਰ ਆ ਜਿਹੜੇ ਸਾਲ-ਸਾਲ ਐਨਐਸਏ ਦੇ ਵਾਧੇ ਕੀਤੇ ਗਏ, ਇਹ ਨਾ ਹੁੰਦੇ, ਕਦੋਂ ਦੇ ਬਾਹਰ ਹੁੰਦੇ? ਹੁਣ ਤੁਸੀਂ ਆਪ ਦੱਸੋ, ਕਰੋ ਗੱਲ ਹੁਣ। ਜਿਹੜੀਆਂ ਆਪਾਂ ਉਦੋਂ ਚੀਕਾਂ ਤੁਸੀਂ ਮਾਰਦੇ ਸੀ ਕਿ ਤੁਸੀਂ ਇਹ ਗੱਲਾਂ ਕਰਦੇ ਸੀ ਵੀ ਤੁਹਾਨੂੰ ਨਹੀਂ ਪਤਾ ਸਾਨੂੰ ਪਤਾ, ਇਹ ਗੱਲ ਉਹ ਜਿਹੜੇ ਬੰਦੇ ਕਰਦੇ ਵੀ ਤੁਹਾਨੂੰ ਨਹੀਂ ਪਤਾ ਸਾਨੂੰ ਪਤਾ, ਇਹ ਜਿਹੜਾ ਵਕੀਲ ਆ ਇਹ ਆਰਐਸਐਸ ਦਾ ਵਕੀਲ ਆ, ਆਰਐਸਐਸ ਨੇ ਠੱਲਿਆ, ਆ ਦੇਖ ਲਓ ਆਰਐਸਐਸ ਕਿੰਨਾ ਧੱਕਾ ਕਰ ਰਹੀ ਸਿੱਖਾਂ ਨਾਲ। ਬੀਜੇਪੀ ਨੇ ਆਪਦਾ ਬੰਦਾ ਬਾਹਰ ਘੱਲਤਾ ਹੈ। ਆ ਸਾਲ ਹੋਰ ਐਨਐਸਏ ਵਧਾਤੀ ਆ। ਸੋਚ ਲਓ ਹੁਣ ਵੀ ਗੌਰ ਨਾਲ, ਦਿਮਾਗ ਜ਼ਰੂਰ ਲਾਇਆ ਜੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਤੱਕ ਤਕੇਲ ਸਿੰਘ ਖਾਲਸਾ। ਸੋ ਵੀਰੋ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਆ ਵੀ ਜਿਹੜੇ ਬੰਦੇ ਇਹ ਗੱਲਾਂ ਕਰਦੇ ਸੀ ਵੀ ਭਾਈ ਸਾਹਿਬ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਬੀਜੇਪੀ ਦਾ ਬੰਦਾ, ਇਹ ਆਰਐਸਐਸ ਦਾ ਬੰਦਾ, ਵੀ ਇਹਨੂੰ ਬੀਜੇਪੀ ਨੇ ਜਿਹੜਾ ਮਤਲਬ ਕਿ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਚਲੋ ਉਹ ਜਿੱਤ ਗਏ, ਐਮਪੀ ਬਣ ਗਏ। ਪਰ ਜੇ ਉਹ ਬੰਦਾ ਆਰਐਸਐਸ ਤੇ ਬੀਜੇਪੀ ਦਾ ਸੀ ਤੇ ਐਨਐਸਏ ਇੱਕ ਸਾਲ ਲਈ ਕਿਉਂ ਵਧਾ ਦਿੱਤੀ ਗਈ ਆ? ਹੈ ਜਵਾਬ ਉਹਨਾਂ ਬੰਦਿਆਂ ਕੋਲੇ ਜਿਹੜੇ ਬੰਦੇ ਇਹ ਗੱਲਾਂ ਕਰਦੇ ਸੀ ਉਦੋਂ? ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਜਿਹੜੇ ਨਾਲ ਦੇ 9 ਸਾਥੀ ਆ, ਉਹਨਾਂ ਉੱਤੇ ਇੱਕ ਸਾਲ ਲਈ ਐਨਐਸਏ ਦਾ ਵਾਧਾ ਕਰ ਦਿੱਤਾ ਗਿਆ।